ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਕੰਘੀ ਮਾਏ ਮੇਰੀਏ, ਮੈਂ ਕਾਲੇ ਨਾਲ ਮੰਗੀ ਮਾਏ ਮੇਰੀਏ, ਮੈਂ ਕਾਲੇ ਨਾਲ ਮੰਗੀ ਮਾਏ ਮੇਰੀਏ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਮੇਵਾ ਧੀਏ ਮੇਰੀਏ, ਕਰ ਕਾਲੇ ਦੀ ਸੇਵਾ ਧੀਏ ਮੇਰੀਏ, ਕਰ ਕਾਲੇ ਦੀ ਸੇਵਾ ਧੀਏ ਮੇਰੀਏ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਚਾਂਦੀ ਮਾਏ ਮੇਰੀਏ, ਮੈਂ ਨਾ ਕਾਲੇ ਨਾਲ ਜਾਂਦੀ ਮਾਏ ਮੇਰੀਏ, ਮੈਂ ਨਾ ਕਾਲੇ ਨਾਲ ਜਾਂਦੀ ਮਾਏ ਮੇਰੀਏ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਮਾਵਾ ਧੀਏ ਮੇਰੀਏ, ਕਾਲੇ ਦੇ ਨਾਲ ਪਊ ਜਾਣਾ ਧੀਏ ਮੇਰੀਏ, ਕਾਲੇ ਦੇ ਨਾਲ ਪਊ ਜਾਣਾ ਧੀਏ ਮੇਰੀਏ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਕੱਦੂ ਮਾਏ ਮੇਰੀਏ, ਮੈਂ ਕਾਲੇ ਨੂੰ ਛੱਡੂ ਮਾਏ ਮੇਰੀਏ, ਮੈਂ ਕਾਲੇ ਨੂੰ ਛੱਡੂ ਮਾਏ ਮੇਰੀਏ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਤੇਲ ਮਾਏ ਮੇਰੀਏ, ਮੇਰਾ ਨਹੀਂਓ ਕਾਲੇ ਨਾਲ ਮੇਲ ਮਾਏ ਮੇਰੀਏ, ਮੇਰਾ ਨਹੀਂਓ ਕਾਲੇ ਨਾਲ ਮੇਲ ਮਾਏ ਮੇਰੀਏ, ਮੇਰਾ ਨਹੀਂਓ ਕਾਲੇ ਨਾਲ ਮੇਲ ਮਾਏ ਮੇਰੀਏ।